ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। 2.5 ਕੁ ਉਂਗਲਾਂ ਆਪਾਂ ਉੱਚੀ ਰੱਖ ਕੇ 50 ਬੰਨ੍ਹ ਲੈਣੀ ਆ, ਬੇਸ 1.25 ਮੀਟਰ ਦਾ ਤੇ Pagg ਆਪਾਂ 7 ਮੀਟਰ ਤੋਂ ਉੱਤੇ ਆ ਜਿਹੜੀ 30 ਪੁਆਇੰਟ, 7.25 ਤੋਂ 5 ਪੁਆਇੰਟ ਉੱਤੇ ਤੇ ਆਪਾਂ ਬੰਨ੍ਹਣ ਲੱਗੇ ਆ। ਦੋ ਪੱਲੇ ਜਿਹੜੇ ਪੂਣੀ ਕਰਨ ਟਾਈਮ ਤੁਹਾਨੂੰ ਪਹਿਲੀ ਵੀਡੀਓ ਦੇ ਵਿੱਚ ਵੀ ਦੱਸੇ ਸੀ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਉਹ ਥੱਲੇ ਵਾਲੀ ਸਾਈਡ ਰੱਖਣੇ ਆ ਜੀ। ਵੀਡੀਓ ਥੋੜ੍ਹੀ ਜਿਹੀ ਵੱਡੀ ਹੋ ਜੂਗੀ ਤੇ ਟਰਾਈ ਕਰੋ ਕਿ ਅੱਜ ਦੀ ਵੀਡੀਓ ਪੂਰੀ ਦੇਖ ਕੇ ਨਾਲ ਦੀ ਨਾਲ Pagg ਜਿਹੜੇ ਵੀਰ ਬੰਨ੍ਹ ਸਕਦੇ ਆ ਜ਼ਰੂਰ ਬੰਨ੍ਹਿਓ। ਤੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਕੀ ਕਰਨਾ, ਦੋ ਪਤਲੇ ਆਪਾਂ ਪੱਲੇ ਆ ਜਿਹੜੇ ਥੱਲੇ ਵਾਲੀ ਸਾਈਡ ਰੱਖ ਲੈਣੇ ਆ। ਥੱਲੇ ਰੱਖੇ, ਰੱਖਣ ਤੋਂ ਬਾਅਦ ਆਪਾਂ ਹਲਕਾ ਹਲਕਾ ਪਿੰਚ ਕਰਕੇ ਉੱਪਰ ਵਾਲੀ ਸਾਈਡ ਤੋਂ ਸਿਰਫ ਉੱਪਰਲੀ ਕੰਨੀ ਜਿਹੜੀ ਹੁੰਦੀ ਆ ਉਹਨੂੰ ਪਿੰਚ ਕਰਕੇ ਥੱਲੇ ਨੂੰ ਖਿੱਚਣਾ। ਬਾਹਲੇ ਭਰਾ ਕੀ ਕਰਦੇ ਆ, ਪੂਰੇ ਦਾ ਪੂਰਾ ਲੜ ਖਿੱਚ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ ਸ਼ੇਪ ਬਣਾਉਣ 'ਚ ਦਿੱਕਤ ਆਉਂਦੀ ਆ, ਦੂਸਰੀ ਜਿਹੜੀ ਤੁਹਾਡੀ Pagg ਦੇ ਵਿੱਚ ਸਫਾਈ ਆ ਵਟਾਂ ਦੇ ਵਿੱਚ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਆਉਂਦੀ। ਸੋ ਪਹਿਲਾ ਲੜ ਅੱਧੀ ਅੱਖ, ਅੱਧੀ ਗੱਲ੍ਹ ਤੇ ਅੱਧਾ ਕੰਨ ਕਵਰ ਕਰਕੇ ਆਪਾਂ ਲਾਵਾਂਗੇ। ਜੇ ਤੁਹਾਡਾ ਲੜ ਖਿਸਕਦਾ ਤਾਂ ਉੱਪਰਲੀ ਸਾਈਡ ਤੋਂ ਥੋੜ੍ਹਾ ਜਿਹਾ ਟੇਢਾ ਕਰਕੇ ਤੁਸੀਂ ਲਾ ਸਕਦੇ ਹੋ। ਪਹਿਲੇ ਤੋਂ ਬਾਅਦ ਜਿਹੜਾ ਦੂਜਾ ਲੜ ਆ, ਇਹ ਤੋਂ ਬਾਅਦ ਤੁਸੀਂ ਦੂਜਾ ਲੜ ਦੇਖੋਗੇ, ਦੂਸਰੀ ਸਾਈਡ ਜਿੱਥੋਂ ਆਪਾਂ ਪਹਿਲਾਂ ਵਾਲਾ ਲੜ ਲਿਆਂਦਾ ਉਹਦੇ ਉੱਪਰ ਤੁਸੀਂ ਦੇਖੋ ਆਪਾਂ ਦੂਜਾ ਲੜ ਲਿਆਵਾਂਗੇ। ਤੇ ਦੂਜੇ ਲੜ ਨੂੰ ਫਰੰਟ ਤੋਂ ਆਪਾਂ ਉਸ ਜਗ੍ਹਾ ਤੋਂ ਮੋੜਨਾ ਕਿ ਆਪਣੀ ਜਿਹੜੀ Pagg ਦੀ ਉਚਾਈ ਆ ਉਹ ਦੂਜੇ ਲੜ ਦੇ ਉੱਤੇ ਡਿਪੈਂਡ ਕਰਦੀ ਹੁੰਦੀ ਆ। ਜਿੰਨਾ ਉੱਚਾ ਤੁਸੀਂ ਦੂਜਾ ਲੜ ਲਾਵੋਗੇ ਓਨਾ ਉੱਚੀ ਆਪਣੀ Pagg ਜਿਹੜੀ ਆ ਜਾਊਗੀ। ਦੋ ਪਤਲੇ ਪੱਲੇ ਆਪਾਂ ਫੇਰ ਆਪਣੇ ਥੱਲੇ ਆ ਜੀ, ਪਿੰਚ ਕਰਕੇ 1, 2, 3, 4, 5 ਜਿੰਨੇ ਵੀ ਵੱਟ ਪਾਉਣੇ ਓਨੇ ਤਰੀਕੇ ਦੇ ਨਾਲ ਪਿੰਚ ਕੀਤਾ ਆਪਾਂ ਥੱਲਿਓਂ। ਇਦੋਂ ਬਾਅਦ 'ਚ ਦੂਸਰੀ ਉਂਗਲ ਦੇ ਨਾਲ ਆਪਾਂ ਉੱਪਰਲੀ ਸਾਈਡ ਤੋਂ ਗ੍ਰਿਪ ਕੀਤਾ। ਉਹ ਵੀ ਤੁਸੀਂ ਦੇਖ ਲਓ, ਬਾਹਲੇ ਭਰਾਵਾਂ ਦੀ Pagg ਦੀ ਸ਼ੇਪ ਮੂਹਰੋਂ ਖੜ੍ਹਵੀਂ ਜਿਹੀ ਨਹੀਂ ਬਣਦੀ, ਪਿੱਛੇ ਵੱਲ ਨੂੰ ਜਾਂਦੀ ਹੁੰਦੀ ਆ। ਉਹ ਕੀ ਕਰਦੇ ਆ, ਉੱਪਰ ਵਾਲੀ ਸਾਈਡ ਤੋਂ ਜਿਹੜੇ ਹੁੰਦੇ ਆ ਲੜ ਉਹ ਮੋੜਦੇ ਨਹੀਂ ਵਧੀਆ ਤਰੀਕੇ ਦੇ ਨਾਲ। ਸੋ ਹਲਕਾ ਹਲਕਾ ਪਿੰਚ ਕਰਕੇ ਆਪਾਂ ਵੱਟ ਪਾ ਲਾਂਗੇ ਜੀ ਪ੍ਰੋਪਰ ਸਫਾਈ ਦੇ ਨਾਲ। ਲੜ ਫੜਨਾ ਕਿਵੇਂ ਆ ਉਹ ਤੁਸੀਂ ਇੱਕ ਵਾਰ ਜ਼ਰੂਰ ਦੇਖ ਲਓ। ਬਾਹਲੇ ਭਰਾ ਕਹਿ ਦਿੰਦੇ ਆ ਜਦੋਂ ਅਸੀਂ Pagg ਬੰਨ੍ਹਦੇ ਆ ਸਾਨੂੰ ਟਾਈਮ ਬੜਾ ਲੱਗ ਜਾਂਦਾ। ਉਹ ਟਾਈਮ ਵੀ ਤਾਂ ਹੀ ਲੱਗਦਾ, ਤੁਸੀਂ ਇੱਕ ਲੜ ਨੂੰ ਦੋ ਦੋ ਤਿੰਨ ਤਿੰਨ ਵਾਰ ਜਦ ਆਪਾਂ ਲੜ ਨੂੰ ਫੜਦੇ ਆ ਨਾ, ਉਦੋਂ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ। ਉਸ ਹਿਸਾਬ ਦੇ ਨਾਲ ਲੜ ਫੜਿਆ ਕਰੋ ਕਿ ਬੈਕ ਸਾਈਡ ਤੱਕ ਜਿਹੜਾ ਹੱਥ ਆ ਇੱਕੋ ਵਾਰ ਆਪਣਾ ਚਲਿਆ ਜਾਵੇ। ਸੋ ਤੁਸੀਂ ਦੇਖ ਸਕਦੇ ਹੋ ਦੋ ਪੇਚ ਲੱਗ ਚੁੱਕੇ ਆ ਜੀ, ਵਧੀਆ ਤਰੀਕੇ ਦੇ ਨਾਲ ਵੱਟ ਪੈ ਰਹੇ ਆ। ਤੇ ਕਦੇ ਵੀ ਜਿਹੜੀ ਤੁਸੀਂ Pagg ਜੇ ਤੁਸੀਂ ਨਵੇਂ ਬੰਨ੍ਹਣ ਲੱਗੇ ਹੋ ਤਾਂ 5.5 ਮੀਟਰ ਹੀ ਲੈਂਥ ਰੱਖਿਓ, ਬਾਹਲੀ ਵੱਡੀ Pagg ਨਾ ਲਿਓ, ਕਿਉਂਕਿ ਕੀ ਹੁੰਦਾ ਜਦੋਂ ਵੱਡੀ Pagg ਤੁਸੀਂ ਸਟਾਰਟਿੰਗ ਦੇ ਵਿੱਚ ਹੀ 7.5 ਮੀਟਰ ਲੈ ਲੈਂਦੇ ਹੋ, Pagg ਬੰਨ੍ਹਦੇ ਟਾਈਮ ਆਪਣੀ ਜਿਹੜੀ ਗ੍ਰਿਪ ਆ ਉਹ ਵਧੀਆ ਤਰੀਕੇ ਦੇ ਨਾਲ ਨਹੀਂ ਹੁੰਦੀ। ਹੁਣ ਇੱਧਰ ਵਾਲੀ ਸਾਈਡ ਤੋਂ ਜਿਹਦੇ ਲੜ ਨਹੀਂ ਸਾਫ਼ ਹੁੰਦੇ ਉਹ ਦੇਖ ਸਕਦੇ ਹੋ ਤੁਸੀਂ, ਇਸ ਤਰੀਕੇ ਦੇ ਨਾਲ ਉਂਗਲਾਂ ਉੱਪਰਲੀ ਸਾਈਡ ਮੋੜ ਕੇ ਇਸ ਤਰੀਕੇ ਨਾਲ ਲੜ ਸਾਫ਼ ਹੋਊਗਾ ਉੱਪਰਲਾ। ਤੇ ਦੋ ਪਤਲੇ ਪੱਲੇ ਆਪਣੇ ਫੇਰ ਥੱਲੇ ਦੀ ਥੱਲੇ ਆ, ਤੇ ਇੱਕ ਵਾਰ ਤੁਸੀਂ ਦੇਖ ਸਕਦੇ। ਤੇ ਇਹਦੇ ਬਾਅਦ ਦੇ ਵਿੱਚ ਆਪਾਂ ਤੀਜਾ ਲੜ ਲਾਵਾਂਗੇ। ਤੀਜੇ ਲੜ ਦੇ ਵਿੱਚ ਫੇਰ ਉਸੇ ਤਰੀਕੇ ਦੇ ਨਾਲ ਆਪਾਂ ਥੱਲਿਓਂ ਕੰਨੀ ਤੋਂ ਫੜ ਕੇ ਲੜ ਉੱਪਰ ਵਾਲੀ ਸਾਈਡ ਇਕੱਠੇ ਕਰਦੇ ਜਾਵਾਂਗੇ ਪਿੰਚ ਕਰਕੇ ਜੀ। ਜਦੋਂ ਥੱਲਿਓਂ ਲੜ ਇਕੱਠੇ ਕਰਨੇ, ਨਾਲ ਦੀ ਨਾਲ ਉੱਪਰਲੀ ਸਾਈਡ ਵੀ ਉਂਗਲ ਰੱਖ ਕੇ ਆਪਾਂ ਜਿਹੜਾ ਗ੍ਰਿਪ ਆ ਵਧੀਆ ਤਰੀਕੇ ਦੇ ਨਾਲ ਕਰਨੀ ਆ।
ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਆਪਾਂ ਬਰੀਕ ਲੜ ਆ ਜਿਹੜੇ ਪੇਚ ਆ, ਉਹ ਇਸ ਤਰੀਕੇ ਦੇ ਨਾਲ ਆਪਾਂ ਬਣਾ ਸਕਦੇ ਹਾਂ ਜੇ ਤੁਸੀਂ ਜ਼ਿਆਦਾ ਬਣਾਉਣੇ ਆ। ਨਹੀਂ, ਜੇ ਸਿੰਪਲ ਸਾਦੀ Pagg ਬੰਨ੍ਹਣੀ ਹੈ ਤਾਂ ਇੱਕੋ ਵਾਰ ਵੀ ਆਪਾਂ ਲੜ ਡਾਇਰੈਕਟ ਲਾ ਸਕਦੇ ਹਾਂ। ਉਹਦੇ 'ਚ ਕੀ ਹੁੰਦਾ ਕਿ ਸਿੰਪਲ ਵੱਟ ਤੁਹਾਡੇ ਪੈ ਜਾਣਗੇ ਤੇ ਬਾਹਲੇ ਬਰੀਕ ਵੱਟ ਨਹੀਂ ਪੈਣਗੇ। ਸੋ ਤੁਸੀਂ ਦੇਖੋ ਕਿਸ ਤਰੀਕੇ ਨਾਲ ਲੜ ਫੜਨਾ। ਕਈ ਵੀਰ ਕੀ ਕਰਦੇ ਆ, ਬੈਕ ਸਾਈਡ ਤੋਂ ਲੜ ਅੰਦਰ ਨੂੰ ਮੁੜਿਆ ਹੁੰਦਾ ਜਾਂ ਬਾਹਰ ਨੂੰ ਮੁੜਿਆ ਹੁੰਦਾ, ਉਹਦੇ ਕਰਕੇ ਜਿਹੜੇ ਉਹਨਾਂ ਦੇ ਲੜ ਦੇ ਵਿੱਚ ਜਦੋਂ ਵੱਟ ਪਾਉਂਦੇ ਆ, ਉਹਦੇ ਵਿੱਚ ਵੀ ਦਿੱਕਤ ਆਉਂਦੀ ਆ। ਸੋ ਬਾਅਦ ਦੇ ਵਿੱਚ ਆਪਾਂ ਤੁਸੀਂ ਦੇਖੋ ਦੂਸਰੀ ਸਾਈਡ ਤੋਂ ਵੀ ਲੜ ਆਪਾਂ ਹਲਕੇ ਹਲਕੇ ਸੈੱਟ ਆਪਾਂ ਕਰਦੇ ਆ ਤੇ ਉਹਦੇ ਨਾਲ ਕੀ ਹੁੰਦਾ, ਤੁਹਾਡੀ ਜਿਹੜੀ Pagg ਦੀ ਸ਼ੇਪ ਆ ਉਹ ਵਧੀਆ ਤਰੀਕੇ ਦੇ ਨਾਲ ਨਾਲ ਦੀ ਨਾਲ ਬਣਦੀ ਜਾਂਦੀ ਆ। ਸੋ ਇੱਧਰ ਵਾਲੀ ਸਾਈਡ ਤੋਂ ਹਲਕਾ ਜਿਹਾ ਆਪਾਂ ਬਾਹਰਲੀ ਸਾਈਡ ਨੂੰ Pagg ਨੂੰ ਕਰਕੇ ਵਧੀਆ ਗੋਲਾਈ ਆ ਜਿਹੜੀ ਉਹ ਬਣ ਜਾਵੇਗੀ। ਸੋ ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਫੁੱਲ ਵੈਲ ਦੀ ਦਸਤਾਰ ਆਪਾਂ ਬੰਨ੍ਹ ਰਹੇ ਹਾਂ। ਲੈਂਥ ਇਹਦੀ 7.25 ਤੋਂ 5 ਪੁਆਇੰਟ ਉੱਤੇ ਆ ਗਈ ਜੀ, 7.30 ਕਹਿ ਸਕਦੇ ਹਾਂ ਆਪਾਂ। ਸੋ ਇਸ ਤੋਂ ਬਾਅਦ ਅਗਲਾ ਲੜ ਲਾਵਾਂਗੇ। ਅਗਲੇ ਲੜ ਦੇ ਵਿੱਚ ਫੇਰ ਆਪਾਂ ਇੱਧਰ ਵਾਲੀ ਸਾਈਡ ਤੋਂ ਪੂਣੀ ਆ ਜਿਹੜੀ, ਤੁਸੀਂ ਕਦੇ ਵੀ ਜਦੋਂ Pagg ਬੰਨ੍ਹਣੀ ਆ, ਪੂਣੀ ਆਪਾਂ ਉੱਦਾਂ ਨਹੀਂ ਖੋਲ੍ਹਣੀ। ਜਿੰਨੀ ਪੂਣੀ ਦੀ ਚੌੜਾਈ ਆਪਣੀ ਪੂਣੀ ਕਰਨ ਟਾਈਮ ਹੁੰਦੀ ਆ, ਉਨੀ ਪੂਣੀ ਹੀ ਖੋਲ੍ਹਦੇ ਹੋਏ ਦੋ ਪਤਲੇ ਪੱਲੇ ਸਟਾਰਟਿੰਗ ਤੋਂ ਐਂਡ ਤੱਕ ਤੁਸੀਂ ਦੇਖ ਸਕਦੇ ਹੋ ਥੱਲੇ ਰੱਖਦੇ ਹੋਏ ਆਪਾਂ ਇੱਕ ਇੱਕ ਲੜ ਲਾਉਣਾ ਗਾ। ਜਦੋਂ ਉੱਪਰ ਵਾਲੀ ਸਾਈਡ ਮੋਟਾ ਪਾਸਾ ਥੱਲੇ ਆ ਗਿਆ ਤਾਂ ਤੁਹਾਡੀ Pagg ਦੀ ਸ਼ੇਪ ਆ ਜਿਹੜੀ ਉਹ ਬਹੁਤ ਜ਼ਿਆਦਾ ਸ਼ੇਪ ਖਰਾਬ ਹੋ ਜੂਗੀ, ਕਿਉਂਕਿ ਫਿਰ ਤੁਹਾਡੇ ਵੱਟ ਨਹੀਂ ਪੈਣਗੇ। ਉੱਪਰਲਾ ਬੰਦ ਪਾਸਾ ਹੁੰਦਾ, ਬੰਦ ਪਾਸਾ ਥੱਲੇ ਨਹੀਂ ਆਉਣ ਦੇਣਾ, ਆਪਾਂ ਖੁੱਲ੍ਹਾ ਪਾਸਾ ਥੱਲੇ ਰੱਖਣਾ। ਸੋ ਅਗਲਾ ਲੜ ਫੇਰ ਆਪਾਂ ਪਿੰਚ ਕਰਕੇ ਹਲਕੇ ਹਲਕੇ ਥੱਲੇ ਨੂੰ ਖਿੱਚ ਕੇ ਤਿੰਨ ਲੜ ਲਾਉਣ ਤੋਂ ਬਾਅਦ ਜਿਹੜਾ ਇੱਧਰੋਂ ਲੜ ਆ ਇਹ ਕੰਨ ਦੇ ਉੱਪਰ ਚਲਿਆ ਜਾਣਾ। ਇੱਧਰੋਂ ਆਪਾਂ ਹਲਕੀ ਹਲਕੀ ਸ਼ੇਪ ਹੁਣ ਉੱਪਰ ਨੂੰ ਝੱਕਦੇ ਜਾਣਾ ਤੇ ਦੂਸਰੀ ਸਾਈਡ ਤੋਂ ਜਿਹੜੀ ਥੱਲੇ ਨੂੰ ਆਉਂਦੀ ਆ ਸ਼ੇਪ ਆਪਾਂ ਉਹ ਉੱਦਾਂ ਹੀ ਲੈ ਕੇ ਆਉਣਾ। ਸੋ ਹਲਕੇ ਹਲਕੇ ਪਿੰਚ ਕਰਕੇ ਆਪਾਂ ਵੱਟ ਪਾ ਲੈਣੇ ਆ, ਸੈੱਟ ਕਰ ਲੈਣੇ ਆ। ਸੋ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਆਪਾਂ ਹਲਕੇ ਹਲਕੇ ਵੱਟ ਪਾ ਕੇ ਪ੍ਰੋਪਰ ਜਿੰਨੇ ਵੀ ਲੜ ਆ ਉਹ ਕਿਸ ਤਰੀਕੇ ਦੇ ਨਾਲ ਫੜਨੇ ਆ। ਬਹੁਤੇ ਭਰਾ ਕੀ ਕਰਦੇ ਹੁੰਦੇ ਆ, ਵੀਡੀਓ ਜਦੋਂ ਦੇਖਦੇ ਆ ਆਪਾਂ ਲੜਾਂ ਤੋਂ ਦੇਖਣ ਲੱਗ ਜਾਂਦੇ ਆ। ਨਾਲ ਦੀ ਨਾਲ ਹੱਥਾਂ ਦੀ ਪਲੇਸਮੈਂਟ ਵੀ ਜ਼ਰੂਰ ਦੇਖਿਆ ਕਰੋ ਕਿ ਕਿਹੜਾ ਲੜ ਆਪਾਂ ਕਿੱਥੋਂ ਫੜ ਰਹੇ ਆ, ਕਿਸ ਤਰੀਕੇ ਦੇ ਨਾਲ ਮੋੜ ਰਹੇ ਆ, ਕਿਉਂਕਿ Pagg ਬੰਨ੍ਹਣੀ ਕੋਈ ਬਹੁਤਾ ਔਖਾ ਕੰਮ ਨਹੀਂ ਹੈਗਾ। ਜਦੋਂ Pagg ਸਿੱਖਣੀ ਆ ਉਹ ਵੀ ਕੋਈ ਔਖਾ ਕੰਮ ਨਹੀਂ, ਬੰਨ੍ਹਣੀ ਵੀ ਕੋਈ ਔਖਾ ਕੰਮ ਨਹੀਂ ਹੈਗਾ। ਸਿਰਫ ਕੀ ਹੁੰਦਾ, ਹੱਥਾਂ ਦੀ ਪਲੇਸਮੈਂਟ ਨਹੀਂ ਆਪਾਂ ਦੇਖਦੇ। ਜੇ ਆਪਾਂ ਨਾਲ ਦੀ ਨਾਲ ਆਪਾਂ ਹੱਥ ਕਿੱਦਾਂ ਕੋਈ ਘੁਮਾ ਰਿਹਾ, ਕਿੱਦਾਂ ਲੜ ਲਾ ਰਿਹਾ, ਇਹ ਚੀਜ਼ਾਂ ਜਦੋਂ ਤੁਸੀਂ ਦੇਖੋਗੇ ਤਾਂ ਹੋ ਸਕਦਾ ਤੁਸੀਂ ਵਧੀਆ ਤਰੀਕੇ ਨਾਲ ਦਸਤਾਰ ਆ ਜਿਹੜੀ ਉਹ ਬੰਨ੍ਹ ਸਕੋਗੇ। ਸੋ ਇਸ ਤੋਂ ਬਾਅਦ ਆਪਾਂ ਲਾਵਾਂਗੇ ਅਗਲਾ ਲੜ। ਨੋਕ ਤੋਂ ਸਾਰੇ ਲੜਾਂ ਦੀ ਸੈਟਿੰਗ ਕਰਦੇ ਹੋਏ ਦੂਸਰੀ ਸਾਈਡ ਆਪਾਂ ਲੜਾਂ 'ਚ ਉੱਪਰਲੀ ਸਾਈਡ ਹੱਥਾਂ ਦੀ ਹੈਲਪ ਦੇ ਨਾਲ ਹੀ ਸਫਾਈ ਕਰ ਲੈਣੀ ਹੈ। ਤੇ ਇਸ ਤੋਂ ਬਾਅਦ ਲੱਗੂਗਾ ਜੀ ਪੰਜਵਾਂ ਲੜ।
ਪੰਜਵੇਂ ਲੜ ਦੇ ਵਿੱਚ ਕੀ ਕਰਨਾ ਆਪਾਂ, ਇੱਧਰ ਵਾਲੀ ਸਾਈਡ ਤੋਂ ਹਲਕੇ ਹਲਕੀ ਸਫਾਈ ਕਰਕੇ ਲੜ ਥੱਲੇ ਨੂੰ ਖਿੱਚ ਕੇ ਤੁਸੀਂ ਦੇਖੋ ਇਸ ਤਰੀਕੇ ਦੇ ਨਾਲ ਸਫਾਈ ਕਰਨੀ ਹੈ ਜੀ ਨਾਲ ਦੀ ਨਾਲ। ਤੇ ਹੁਣ ਫੇਰ ਜਿਹੜੇ ਦੋ ਪਤਲੇ ਪੱਲੇ ਉਹ ਆਪਣੇ ਥੱਲੇ ਵਾਲੀ ਸਾਈਡ ਹੀ ਆ, ਸਟਾਰਟਿੰਗ ਤੋਂ ਐਂਡ ਤੱਕ। ਉਹ ਦੇਖੋ ਇਹ ਇੱਥੋਂ ਜੇ ਉਹਨੂੰ ਲੜ ਫੜਨਾ ਕਿ ਵੀ ਪਹਿਲੀ ਵਾਰ 'ਚ ਆਪਣਾ ਬੈਕ ਸਾਈਡ ਤੱਕ ਲੜ ਲੱਗ ਜਾਵੇ, ਦੁਬਾਰੇ ਦੁਬਾਰੇ ਲੜ ਫੜਨ ਦੀ ਲੋੜ ਹੀ ਨਹੀਂ। ਪਹਿਲਾਂ ਥੱਲੇ ਵਾਲੀ ਸਾਈਡ ਤੋਂ ਆਪਾਂ ਪਿੰਚ ਕਰਕੇ ਲੜ ਨੂੰ ਥੱਲੇ ਨੂੰ ਖਿੱਚ ਲਿਆ। ਦੇਖੋ ਜਿਹੜੀ ਪਿੰਚ ਕਰਨੀ ਆ ਉਹ ਸਿਰਫ ਤੇ ਸਿਰਫ ਆਪਾਂ ਉੱਪਰਲੀ ਜਿਹੜੀ ਪਤਲੀ ਲੇਅਰ ਹੁੰਦੀ ਆ ਕੱਪੜੇ ਦੀ ਉਹਨੂੰ ਚੱਕਣਾ। ਬਹੁਤੇ ਭਰਾ ਕੀ ਕਰਦੇ ਆ, ਜਦੋਂ ਲੜ ਨੂੰ ਮੂਹਰਿਓਂ ਇਕੱਠਾ ਕਰਦੇ ਆ ਫਰੰਟ ਤੋਂ, ਉਹ ਪੂਰਾ ਲੜ ਥੱਲੇ ਵਾਲਾ ਲੜ ਵੀ ਇਕੱਠਾ ਕਰ ਲੈਂਦੇ ਆ ਜਾਂ ਫਿਰ ਪੂਰੇ ਦਾ ਪੂਰਾ ਪਿੰਚ ਭਰ ਕੇ ਬਾਹਰ ਨੂੰ ਖਿੱਚ ਲੈਂਦੇ ਆ। ਉਹਦੇ ਨਾਲ ਕੀ ਹੁੰਦਾ, ਥੱਲੜਾ ਪੂਰਾ ਕੱਪੜਾ ਖਿੱਚਿਆ ਜਾਂਦਾ, ਫਿਰ ਵੱਟ ਨਹੀਂ ਪੈਂਦੇ। ਜਦੋਂ ਤੁਸੀਂ ਉੱਪਰ ਵਾਲੀ ਲੇਅਰ ਖਿੱਚੋਗੇ ਫਿਰ ਵੱਟ ਤੁਹਾਡੇ ਵਧੀਆ ਤਰੀਕੇ ਨਾਲ ਪੈ ਜਾਣਗੇ। ਜੇ ਕਈ ਭਰਾਵਾਂ ਨੂੰ ਹੁੰਦਾ ਇੱਕ ਹੋਰ ਪ੍ਰੋਬਲਮ, ਪੰਜਵੇਂ ਲੜ 'ਤੇ ਜਾ ਕੇ ਨਾ Pagg ਇੱਧਰ ਜਿੱਧਰ ਵੱਟ ਪਏ ਵੇ ਆ ਇੱਧਰ ਵਾਲੀ ਸਾਈਡ ਤੋਂ ਜ਼ਿਆਦਾ ਉੱਚੀ ਚਲੀ ਜਾਂਦੀ ਆ। ਜੇ ਇੱਧਰੋਂ ਉੱਚੀ ਜਾਂਦੀ ਆ, ਤੁਸੀਂ ਹਲਕੇ ਜਿਹੇ ਉੱਪਰ ਦੀ ਹੱਥ ਪਾ ਕੇ ਫਲਾਵਟ ਥੋੜ੍ਹੀ ਜਿਹੀ ਦੇ ਸਕਦੇ ਹੁੰਦੇ ਹੋ। ਉਹਦੇ ਨਾਲ ਕੀ ਹੁੰਦਾ, ਇੱਕ ਤਾਂ Pagg ਤਾਂਹ ਨੂੰ ਨਹੀਂ ਜਾਂਦੀ ਉੱਪਰ ਨੂੰ, ਅਤੇ ਦੂਸਰਾ ਜਿਹੜੀ Pagg ਦੇ ਵਿੱਚ ਗਲਾਈ ਆ ਉਹ ਵਧੀਆ ਤਰੀਕੇ ਦੇ ਨਾਲ ਆ ਜਾਂਦੀ ਹੈ। ਜਦੋਂ ਗਲਾਈ ਆ ਗਈ ਤਾਂ ਫਿਰ ਉੱਪਰ ਨੂੰ Pagg ਚੜੂਗੀ ਨਹੀਂ ਤੁਹਾਡੀ। ਸੋ ਤੁਸੀਂ ਦੇਖ ਸਕਦੇ ਹੋ Pagg ਦੀ ਸ਼ੇਪ ਹਲਕੇ ਹਲਕੀ ਬਾਜ ਦੀ ਹੈਲਪ ਦੇ ਨਾਲ ਆਪਾਂ ਸੈਟਿੰਗ ਕਰ ਲਈ। ਅਤੇ ਬਾਕੀ ਮੈਂ ਦਸਤਾਰ ਬੰਨ੍ਹਣ ਦੇ ਟਾਈਮ ਕਿਤੇ ਇੰਨਾ ਟਾਈਮ ਲਾਇਆ ਨਹੀਂ ਗਾ, ਅਤੇ ਅੱਜ ਤਾਂ ਸਿਰਫ ਇਹ ਵੀਡੀਓ ਦੇ ਚੱਕਰ ਦੇ ਵਿੱਚ ਹੀ ਮੈਂ ਚਾਹੁੰਦਾ ਵੀ ਵਧੀਆ ਤਰੀਕੇ ਦੇ ਨਾਲ ਜਿਹੜਾ ਵੀ ਵੀਰ ਭਰਾ ਸੱਜਣ ਮਿੱਤਰ ਸਾਡੇ ਨਾਲ ਜੁੜਿਆ ਉਹ ਵਧੀਆ ਤਰੀਕੇ ਨਾਲ ਵੀਡੀਓ ਦੇਖੇ ਅਤੇ ਪ੍ਰੋਪਰ ਉਹਨੂੰ ਇਕੱਲੀ ਇਕੱਲੀ ਚੀਜ਼ ਹੈ ਜਿਹੜੀ ਸਮਝ ਦੇ ਵਿੱਚ ਆਵੇ। ਸੋ ਤੁਸੀਂ ਦੇਖ ਸਕਦੇ ਹੋ, ਇੱਦੋਂ ਬਾਅਦ 'ਚ ਆਪਾਂ ਅਗਲਾ ਲੜ ਲਾਵਾਂਗੇ ਜੀ। ਇਕੱਲੇ ਇਕੱਲੇ ਵੱਟ ਆ ਜਿਹੜੇ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ ਪਏ ਆ। ਇਸ ਤੋਂ ਬਾਅਦ ਅਗਲਾ ਲੜ ਜਿਹੜਾ ਇਹ ਲੜ ਆ, ਇਸ ਲੜ 'ਤੇ ਬੜੇ ਭਰਾਵਾਂ ਨੂੰ ਦਿੱਕਤ ਆਉਂਦੀ ਆ ਕਿ ਫਰੰਟ 'ਤੇ ਟੋਆ ਪੈ ਜਾਂਦਾ। ਸੋ ਪ੍ਰੋਪਰ ਉੱਪਰਲੀ ਸਾਈਡ ਕੰਨੀ ਜੋੜ ਕੇ, ਸੋ ਤੁਸੀਂ ਦੇਖ ਸਕਦੇ ਹੋ ਉੱਪਰੋਂ ਜਿਹੜੀ ਕੰਨੀ ਉੱਪਰਲੀ ਸਾਈਡ ਦੇਖੋ ਹੱਥ ਫੇਰ ਰਹੇ ਆ ਇਸ ਟਾਈਮ ਲੜ ਦੇ ਵਿੱਚ, ਪ੍ਰੋਪਰ ਸਫਾਈ ਕਰਨੀ ਆ। ਪ੍ਰੋਪਰ ਸਫਾਈ ਹੋ ਗਈ ਜਦੋਂ ਇਸ ਤਰੀਕੇ ਦੇ ਨਾਲ। ਸੋ ਥੱਲੇ ਦੋ ਪਤਲੇ ਪੱਲੇ ਰੱਖਣੇ ਆ ਜੀ, ਉੱਪਰ ਰਹੂਗਾ ਬੰਦ ਪਾਸਾ। ਥੱਲੇ ਵਾਲਾ ਲੜ ਆ ਇਹ ਲਾਸਟ ਵਾਲਾ ਜਿਹੜਾ ਇਕੱਠਾ ਨਹੀਂ ਕਰਨਾ, ਅੰਗੂਠੇ ਦੇ ਨਾਲ ਅੰਦਰ ਮੋੜ ਲੈਣਾ। ਅੰਦਰ ਮੋੜ ਕੇ ਸੋ ਤੁਸੀਂ ਦੇਖ ਸਕਦੇ ਹੋ ਕੋਈ ਵੀ ਡੈਂਟ ਨਹੀਂ ਆਇਆ ਇੱਥੇ। ਥੱਲਿਓਂ ਲੜ ਖਿੱਚ ਲੈਣਾ ਥੱਲੇ ਨੂੰ ਅਤੇ ਉੱਪਰ ਵਾਲੀ ਸਾਈਡੋਂ ਉੱਪਰ ਨੂੰ ਕਰਦੇ ਹੋਏ ਹਲਕਾ ਜਿਹਾ ਆਪਾਂ ਸੈਟਿੰਗ ਦੇ ਵਿੱਚ ਕਰ ਲੈਣਾ। ਸੋ ਤੁਸੀਂ ਦੇਖ ਸਕਦੇ ਹੋ ਜਿਹੜਾ ਇੱਧਰ ਵਾਲੀ ਸਾਈਡ ਜਿੱਥੇ ਇਸ ਟਾਈਮ ਹੱਥ ਫੇਰ ਰਹੇ ਆ ਲੜ ਦੇ ਵਿੱਚ, ਉੱਧਰ ਜਿਹੜਾ ਬਲਪ ਆ ਇਹ ਵੀ ਤੁਹਾਨੂੰ ਦੱਸਾਂਗੇ ਆਪਾਂ ਲਾਸਟ 'ਤੇ ਕਲੀਅਰ ਕਰਨਾ ਇਹ, ਕਿਉਂਕਿ ਇਹ ਜਦੋਂ ਲਾਸਟ 'ਤੇ ਆਪਾਂ ਕਈ ਵਾਰੀ ਲਾਸਟ ਲੜ ਲਾਤਾ, ਕਲਗੀ ਲਾਤੀ, ਉਦੋਂ ਦੂਸਰੀ ਸਾਈਡ ਫਿਰ ਦਿਖਦਾ ਬੁਰਾ ਜਿਹਾ ਲੱਗਦਾ। ਸੋ ਆਪਾਂ ਇੱਥੋਂ ਨੋਕ ਤੋਂ ਜਿਹੜਾ ਪਹਿਲਾਂ ਵਾਲਾ ਲੜ ਥੋੜ੍ਹਾ ਜਿਹਾ ਨੀਵਾਂ ਲੱਗਿਆ, ਉਹਨੂੰ ਹੱਥਾਂ ਦੀ ਹੈਲਪ ਨਾਲ ਸੈੱਟ ਕਰ ਲੈਣਾ। ਉਹਨੂੰ ਸੈੱਟ ਕਰਨ ਦੇ ਬਾਅਦ ਦੇ ਵਿੱਚ ਦਸਤਾਰ ਦੇਖੋ ਕੰਪਲੀਟਲੀ ਪੂਰੀ ਹੋ ਚੁੱਕੀ ਆ, ਬੱਝ ਚੁੱਕੀ ਆ ਦਸਤਾਰ। ਤੇ ਆਹ ਦੇਖੋ, ਹੁਣ ਆਪਾਂ ਉੱਪਰ ਵਾਲਾ ਲੜ ਖਿੱਚ ਕੇ ਥੱਲੇ ਨੂੰ ਕਰਤਾ, ਜਿਹੜਾ ਇੱਧਰ ਵੱਟ ਪਿਆ ਸੀ। ਇਹ ਵੱਟ ਸੈੱਟ ਕਰਕੇ ਇਹਦੋਂ ਬਾਅਦ ਦੇ ਵਿੱਚ ਹੁਣ ਕਲਗੀ ਵਾਲਾ ਲੜ ਲਾਵਾਂਗੇ। ਹਲਕੀ ਹਲਕੀ ਸੈਟਿੰਗ ਕਰਨ ਤੋਂ ਬਾਅਦ ਜਿਹੜਾ ਲਾਸਟ ਲੜ ਆ ਜਿਹੜਾ, ਉਹ ਆਪਾਂ ਬਿਲਕੁਲ ਸਾਦੇ ਤਰੀਕੇ ਨਾਲ ਲਾਉਣਾ। ਥੱਲੇ ਵਾਲਾ ਲੜ ਵੀ ਅੱਧਾ ਅੰਦਰ ਮੋੜ ਲੈਣਾ ਤੇ ਉੱਪਰ ਵਾਲਾ ਲੜ ਵੀ, ਦੋਵੇਂ ਅੰਦਰਲੀ ਸਾਈਡ ਮੋੜ ਕੇ ਇਹਨੂੰ ਦੂਸਰਾ ਜਿੰਨਾ ਉੱਧਰ ਆਪਾਂ ਦੂਜੇ ਪਾਸੇ ਬਟਾਂ ਵਾਲੀ ਸਾਈਡ ਜਿੰਨਾ ਉੱਪਰ ਸਫਾਈ ਨਾਲ ਲੜ ਲਾਇਆ, ਇੱਧਰਲੀ ਸਾਈਡ ਤੋਂ ਲੜ ਉਨਾ ਹੀ ਨੰਗਾ ਰਹੂਗਾ ਜਿੰਨਾ ਉੱਧਰ ਆਪਾਂ ਉੱਧਰਲੀ ਸਾਈਡ ਰੱਖਿਆ। ਸੋ ਤੁਸੀਂ ਦੇਖ ਸਕਦੇ ਹੋ, ਵੱਟ ਕੱਢ ਕੇ ਇਹਦਾ ਸੈੱਟ ਕਰਕੇ ਸਫਾਈ ਦੇ ਨਾਲ ਪ੍ਰੋਪਰ ਤੇ ਬਿਲਕੁਲ ਨੱਕ ਦੀ ਸੇਧ ਦੇ ਉੱਤੇ ਆਪਾਂ Pagg ਪੈਨ ਲਾਉਣਾ। ਜਿਹੜਾ ਲਾਸਟ ਤੇ ਤੁਸੀਂ ਦੇਖੋ ਥੋੜ੍ਹਾ ਜਿਹਾ ਵੱਟ ਦੀਂਹਦਾ, ਇਹਨੂੰ ਆਪਾਂ ਬਾਅਦ ਦੇ ਵਿੱਚ ਕਵਰ ਅਪ ਕਰਾਂਗੇ ਤੇ ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਨੱਕ ਦੀ ਸੇਧ ਦੇ ਉੱਤੇ Pagg ਪੈਨ ਲਾਉਣਾ। Pagg ਪੈਨ ਲਾਉਣ ਤੋਂ ਬਾਅਦ ਕੀ ਕਰਨਾ, ਉੱਪਰਲੇ ਦੋਵੇਂ ਪੱਲੇ ਅੰਦਰਲੀ ਸਾਈਡ ਨੂੰ ਚੁੰਡੀ ਭਰ ਕੇ ਆਪਾਂ ਘੁਮਾ ਲੈਣਾ ਲੜ ਨੂੰ। Pagg ਪੈਨ ਲਾਇਆ, ਅੰਦਰ ਨੂੰ ਘੁਮਾਇਆ ਲੜ ਤੇ ਦੋਵੇਂ ਪੱਲੇ ਖੋਲ੍ਹ ਕੇ ਉੱਪਰ ਉਹਦੀ ਬਣਾ ਦੇਣੀ ਹੈ ਜੀ ਕਲਗੀ ਆਪਾਂ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਦਸਤਾਰ ਬੱਝ ਚੁੱਕੀ ਆ। ਸੋ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸਾਂਝਾ ਕਰਿਓ। ਵੀਡੀਓ ਵੱਡੀ ਜ਼ਰੂਰ ਹੋਗੀ, ਪਰ ਇਹਦੇ ਵਿੱਚ ਬਹੁਤ ਚੀਜ਼ਾਂ ਕਵਰ ਕੀਤੀਆਂ। ਆਹ ਦੇਖੋ, ਹੁਣ ਆਪਾਂ ਉਹ ਜਿਹੜਾ ਵੱਟ ਪੈਂਦਾ ਸੀ ਉਹਨੂੰ ਥੱਲੇ ਮੋੜਤਾ ਬਾਜ ਦੇ ਨਾਲ। ਸੋ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਲੁੱਕ ਆਈ ਹੈ ਦਸਤਾਰ ਦੀ ਜੀ। ਵੱਧ ਤੋਂ ਵੱਧ ਵੀਡੀਓ ਨੂੰ ਦੋਸਤਾਂ ਮਿੱਤਰਾਂ ਤੱਕ ਸਾਂਝਾ ਕਰਿਓ। ਨੋਕ ਤੋਂ ਹਲਕਾ ਜਿਹਾ ਸੈੱਟ ਕਰਕੇ ਲਾਸਟ ਤੇ ਆਪਾਂ ਸਿਰ ਕਵਰ ਕਰ ਲਾਂਗੇ। ਸਿਰ ਕਵਰ ਕਰਨ ਦੌਰਾਨ ਤੁਸੀਂ ਦੇਖੋਗੇ ਕਿ ਪੂਰਾ ਲੜ ਇੱਕ ਕੰਨੀ ਨੂੰ ਨਹੀਂ ਖੋਲ੍ਹਣਾ, ਦੋਵੇਂ ਲੜ ਅੱਧੇ ਅੱਧੇ ਕਰਕੇ ਇੱਕ ਇੱਕ ਪਾਸੇ ਨੂੰ ਖੋਲ੍ਹਾਂਗੇ। ਜਦੋਂ ਇੱਕ ਸਾਈਡ ਨੂੰ ਘੁਮਾ ਦਿੰਦੇ ਹੋ ਤੁਸੀਂ ਲੜ, ਤਾਂ ਫਰੰਟ ਤੇ ਇੱਕ ਟੋਆ ਜਿਹਾ ਪੈ ਜਾਂਦਾ, ਉਹ ਬਾਅਦ 'ਚ ਸਿਰ ਦੁਖਦਾ ਉਹਦੇ ਨਾਲ ਤੁਹਾਡਾ, ਤੇ ਬਾਅਦ 'ਚ ਵਾਲ ਵੀ ਖਿੱਚੇ ਜਾਂਦੇ ਆ ਕਈ ਵਾਰ। ਸੋ ਅੱਜ ਦੀ ਵੀਡੀਓ ਬਹੁਤ ਭਰਾਵਾਂ ਨੂੰ ਬਹੁਤ ਕੁਛ ਸਿੱਖਣ ਨੂੰ ਜਿਹੜਾ ਕਿ ਮਿਲਿਆ ਹੋਊਗਾ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਪਸੰਦ ਆਈ ਤੇ ਵੱਧ ਤੋਂ ਵੱਧ ਦੋਸਤਾਂ ਮਿੱਤਰਾਂ ਤੱਕ ਸਾਂਝਾ ਜ਼ਰੂਰ ਕਰੋ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ, ਸਤਿ ਸ਼੍ਰੀ।